ਹਾਂਜੀ ਮੈਡਮ, ਕੀ ਨਾਂ ਜੀ ਆਪਣਾ?
ਸੁਰੇਖਾ ਰਾਣੀ।
ਕੀ ਮਾਮਲਾ ਕਿ ਇੱਕ ਤੁਹਾਡੇ ਹਮਲਾ ਵੀ ਵਗੈਰਾ ਹੋਇਆ, ਤੁਹਾਡੇ ਕੱਪੜੇ ਵੀ ਪਾੜੇ ਆ?
ਹਾਂਜੀ ਭਾਜੀ, ਸੀਆਰਪੀ ਕਲੋਨੀ, ਅਰਬਨ ਸਟੇਟ। ਮੇਰੇ ਗਾਵਾਂ ਦਾ ਭਾਜੀ ਰੋਲਾ ਸੀ ਪੰਜ ਦਿਨਾਂ ਦਾ। ਮੈਂ ਇਹਨਾਂ ਨੂੰ ਕਿਹਾ ਮੈਂ ਪੰਜ ਦਿਨਾਂ ਬਾਅਦ ਕੋਈ ਨਹੀਂ ਚੱਕ ਲੈਣੇ ਹੈਗੇ ਆ। ਇਹਨਾਂ ਨੇ ਇੱਕਦਮ ਸਾਨੂੰ ਦੱਸਿਆ ਨਹੀਂ। ਜੇ ਇਹਨਾਂ ਨੇ ਐਮਸੀ ਨਾਲ ਮਿਲ ਕੇ ਤੇ ਮੇਰੇ ਛਪਰਾ ਢੋਣ ਦੀ ਗੱਲ ਫਟਾਫਟ ਢਾਹ ਦਿੱਤਾ ਇਹਨਾਂ ਨੇ ਛਪਰਾ ਲੈ ਕੇ। ਮੈਂ ਇਹਨਾਂ ਨੂੰ ਕਹਿੰਦੀ ਰੁਕੋ ਰੁਕੋ, ਪੰਜ ਮਿੰਟ ਰੁਕੋ, ਪਰ ਰੁਕੇ ਨਹੀਂ ਭਾਜੀ। ਉਹ ਛਪਰਾ ਢਾਇਆ, ਨਾਲ ਹੀ ਸਾਨੂੰ ਫੜ ਲਿਆ ਇਹਨਾਂ ਨੇ ਆ ਕੇ, ਮੈਨੂੰ ਮੈਨੂੰ ਤਾਂ ਮੇਰੇ ਬੇਟੇ ਨੂੰ ਫੜ ਲਿਆ। ਤੇ ਮੇਰੇ ਬੇਟੇ ਰੋਣ, ਮੈਂ ਚੀਕਾਂ ਜਦੋਂ ਮਾਰਦੀ, ਮੇਰੇ ਬੇਟੇ ਪੁੱਛ ਰਹੇ ਮੰਮਾ ਕੀ ਹੋਇਆ, ਕੀ ਹੋਇਆ? ਤੇ ਇਹਨਾਂ ਨੇ ਫਿਰ ਆ ਕੇ ਮੈਨੂੰ ਛੁਡਾਇਆ ਮੇਰੇ ਬੇਟਿਆਂ ਨੇ। ਇਹ ਤਿੰਨੇ ਆ ਕੇ ਪੈ ਗਏ, ਜੋਨੀ ਤੇ ਇੱਕ ਟੋਨੀ ਆ ਤੇ ਇੱਕ ਉਹਨਾਂ ਦਾ ਐਰਨ ਮੁੰਡਾ ਉਹਨਾਂ ਦਾ ਉਹ।
ਕੀ ਕੰਮ ਕਾਰ ਕੀ ਕਰਦੇ ਮੁੰਡੇ ਇਹ ਜਿਹੜੇ ਜਿਨ ਹਮ
ਕਿਹੜੇ ਵੇਲੇ? ਇਹ ਪ੍ਰੈਸ਼ਰ ਬੋਰਡ ਦੀ ਭਾਜੀ, ਪ੍ਰੈਸ਼ਰ ਬੋਰਡ ਦਾ ਕੰਮ ਕਰਦੇ। ਮੈਨੂੰ ਧਮਕੀਆਂ ਦਿੰਦੇ ਪ੍ਰੈਸ਼ਰ ਬੋਰਡ ਦੀਆਂ ਕਿ ਤੂੰ ਸਾਡਾ ਕੁਛ ਨਹੀਂ ਕਰ ਸਕਦੀ, ਪ੍ਰੈਸ਼ਰ ਬੋਰਡ ਦਾ ਸੀ। ਹਾਂਜੀ,
ਜਿਹੜੀਆਂ ਗਾਵਾਂ ਨੂੰ ਲੈ ਕੇ ਰੌਲਾ ਚੱਲਦਾ, ਉਹ ਤੁਹਾਡੀਆਂ ਆਪਣੀਆਂ ਸੀ ਜਾਂ ਅਵਾਰਾ ਸੀ?
ਨਹੀਂ ਅ- ਸਰ, ਮੇਰਾ ਘਰ ਵਾਲਾ ਕ- ਕੂੜੇ ਦਾ ਕੰਮ ਕਰਦੇ ਘਰ ਵਿੱਚ, ਦਸ ਸਾਲ ਹੋ ਗਏ ਇਹਨਾਂ ਨੂੰ ਕਰਦਿਆਂ ਨੂੰ। ਤੇ ਉਹਨਾਂ ਸਾਨੂੰ ਕੂੜੇ ਵਿੱਚੋਂ ਮਿਲੀਆਂ ਸੀ ਤੇ ਤੇ ਹੁਣ ਗਲੀਆਂ ਸੜੀਆਂ ਪਈਆਂ ਸੀ। ਉਹ ਕਹਿੰਦੇ ਵੀ ਵੀ ਸਰ ਨਾ ਵੀ ਗਾਵਾਂ ਮਿਲੀਆਂ ਹੈਗੀਆਂ। ਮੈਂ ਕਿਹਾ ਚਲੋ ਕੋਈ ਨਾ, ਪਰ ਸਾਰੇ ਲੋਕੀ ਗਾਵਾਂ ਦੀ ਪੂਜਾ ਕਰਦੇ ਗਊ ਮਾਤਾ ਦੀ। ਮੈਂ ਕਿਹਾ ਚਲੋ ਤੁਸੀਂ ਲਿਓ, ਗਲੀਆਂ ਸੜੀਆਂ ਪਈਆਂ, ਉਹਨਾਂ ਦੇ ਕੀੜੇ ਪਏ ਹੋਏ ਸੀ। ਤੇ ਮੈਂ ਕਿਹਾ ਚਲੋ ਅਸੀਂ ਨਾ ਹੌਲੀ ਹੌਲੀ ਲੈ ਕੇ ਫਰਨੈਲ ਪਾਈ, ਦਵਾਈਆਂ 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 ਸਾਰਾ ਕੁਝ ਕੀਤਾ। ਤੇ ਇਹ ਕਹਿੰਦੇ ਵੀ ਚਲੋ ਆਪਾਂ ਹੌਲੀ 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 ਅਸੀਂ ਨਾਲ ਸੇਵਾ ਕੀਤੀ, ਉਹ ਠੀਕ ਹੋ ਗਈਆਂ ਸਰ ਜੀ, ਠੀਕ ਹੋ ਗਿਆ। ਉਸ ਤੋਂ ਬਾਅਦ ਇਹਨਾਂ ਨੇ ਮੇਰੇ ਨਾਲ ਰੰਜਿਸ਼ ਬਹੁਤ ਹੈ, ਕਾਕੇ ਠਾਕੁਰ ਨੂੰ ਬਹੁਤ ਮੈਨੂੰ ਪਰੇਸ਼ਾਨ ਕੀਤਾ ਪਿਆ ਸਰ ਜੀ।
ਤੇ ਇਹਨਾਂ ਨੂੰ ਕੀ ਇਤਰਾਜ਼ ਹੋਇਆ?
ਇਹਨਾਂ ਨੇ ਕਾਕੇ ਠਾਕੁਰ ਦੇ ਮਗਰ ਲੱਗ ਕੇ ਕਰਦੇ ਹੈਗੇ ਆ, ਜੋ ਕਰਾ ਰਿਹਾ ਉਹੀ ਕਰ ਰਿਹਾ। ਇਹ ਮੈਂ ਇਹ ਨਾ ਟੱਕ ਕਾਕਾ ਠਾਕੁਰ ਹੁਣ ਐਮਸੀ ਬਣੇ, ਪਹਿਲਾਂ ਉੱਦਾਂ ਹੀ ਸੀ ਹੈਗਾ।
ਕਾਕਾ ਠਾਕੁਰ ਕੌਣ ਆ?
ਤੇ ਸਰ ਜੀ ਮੇਰਾ ਪਹਿਲਾਂ ਵੀ ਪੰਜ ਸਾਲ ਰੋਲਾ ਕਾਕੇ ਠਾਕੁਰ ਨਾਲ ਚੱਲਦਾ ਪਿਆ ਹੈਗਾ। ਜਿਹੜਾ ਇਹਨਾਂ ਨੇ ਜੇ ਪਾਰਕ ਵਿੱਚ ਸਫਾਈ ਕਰਾਉਣੀ ਤੁਸੀਂ ਪੂਰੀ ਪਾਰਕ ਦੀ ਕਰਵਾਵੋ। ਤੇ ਇਹ ਸਰ ਮੇਰੇ ਗਾਵਾਂ ਦੇ ਮਗਰ ਪਿਆ ਹੋਇਆ ਆ। ਉਹ ਗਾਵਾਂ ਦੀ ਮੈਂ ਸੇਵਾ ਕਰਦੀ, ਉਹ ਮੈਨੂੰ ਹੌਲੀ ਹੌਲੀ ਥੋੜਾ ਦੁੱਧ ਦੇਣ ਲੱਗ ਪਈਆਂ। ਬਸ ਉੱਤੋਂ ਕਹਿੰਦਾ ਤੂੰ ਗਾਵਾਂ ਚੱਕੋ ਇਹਨੂੰ, ਨਹੀਂ ਤਾਂ ਮੈਂ ਕਹਿੰਦਾ ਚੱਕ।
ਕਿੰਨੀਆਂ ਕਿੰਨੀਆਂ ਗਾਵਾਂ ਆ ਤੁਹਾਡੇ ਕੋਲ ਉੱਥੇ?
ਸਰ ਦੋ ਗਾਵਾਂ ਮਿਲੀਆਂ ਸੀ ਮੈਨੂੰ ਕੂੜੇ ਵਿੱਚ।
ਤੁਹਾਨੂੰ ਕੋਈ ਨੋਟਿਸ ਵਗੈਰਾ ਦੇ ਕੇ ਗਏ ਪਹਿਲਾਂ ਇਹ ਕੋਈ?
ਹਾਂਜੀ, ਪਹਿਲਾਂ ਪੰਜ ਸਾਲ ਤੋਂ ਪਹਿਲਾਂ ਦੀ ਮੇਰੀ ਗੱਲ ਹੋ ਗਈ ਸੀ ਨਾ ਨਾਲ ਸਰ ਜੀ।
ਅੱਛਾ, ਕੀ ਕਹਿੰਦੇ, ਚੁਕਾਉਣ ਵਾਸਤੇ ਕਹਿੰਦੇ ਸੀ ਉੱਥੋਂ?
ਹਾਂਜੀ, ਇਹ ਕਹਿੰਦੇ ਛੱਪਰਾ ਤੁਹਾਡਾ ਨਹੀਂ ਚੱਕਿਆ ਤਾਂ ਤੁਸੀਂ ਅਸੀਂ ਆਪ ਢਾਹ ਦੇਣਾ ਹੈਗਾ ਆ।
ਤੇ ਅੱਜ ਫਿਰ ਕਿਹੜੀ ਟੀਮ ਆਈ ਸੀ ਚੁਕਾਉਣ ਵਾਸਤੇ?
ਅੱਜ ਹੀ ਕਾਰਪੋਰੇਸ਼ਨ ਤੋਂ ਆਏ ਸੀ।
ਅੱਛਾ ਜੀ।
ਹਾਂਜੀ, ਉਹ ਢੱਕ ਗਏ ਹੈਗੇ ਆ।
ਤੇ ਇਹ ਹਮਲਾ ਕਿਉਂ, ਇਹਨਾਂ ਨੇ ਹਮਲਾ ਕਿਉਂ ਕੀਤਾ ਜੇ ਕਾਰਪੋਰੇਸ਼ਨ ਟੀਮ ਆਈ ਤਾਂ?
ਇਹ ਇਹ ਹਾਂਜੀ, ਉਹ ਉਹ ਕਰਕੇ ਚੱਲ ਗਏ, ਮੁੜ ਕੇ ਕਹਿੰਦੇ ਦੇਖ ਲਿਆ ਤੇ ਦੇਖ ਲਿਆ, ਅਸੀਂ ਕਰਾ ਕੇ ਛੱਡਿਆ। ਸਰ ਮੈਨੂੰ ਉਦੋਂ ਧਮਕੀਆਂ ਦੇਣ ਲੱਗ ਪਏ ਤੇ ਫਟਾਫਟ ਮੈਨੂੰ ਜੋਨੀ ਨੇ ਏਦਾਂ ਮੈਨੂੰ ਹੱਥੀ ਪੈਂਦੀ ਗਾ ਕੀਤੀ ਮੈਨੂੰ ਤਾਂ ਮੇਰੀ ਬੇਟੀ ਨੂੰ, ਤੇ ਮੈਂ ਬੋਲਣਾ ਵੀ ਮੈਨੂੰ ਏਦਾਂ ਹੱਥੀ ਪੈ ਗਿਆ ਕਿ ਤਿੰਨੇ ਜਣੇ ਆ।
ਕਿਹੜੇ ਚੈਨਲ ਦੇ ਪੱਤਰਕਾਰ ਆ, ਪਤਾ ਕੁਛ ਇਹ?
ਇਹ ਲੜਾਈ
ਹਾਂਜੀ ਹਾਂਜੀ।
ਕਿਹੜੇ ਚੈਨਲ ਦੇ ਪੱਤਰਕਾਰ ਆ?
Four twenty Doaba news.
ਹਾਂਜੀ, ਪ੍ਰੈਸ ਰਿਪੋਰਟਰ ਹੀ ਆ।
ਅੱਛਾ ਜੀ।
ਚਲੋ ਠੀਕ ਹੈ।
ਹਾਂਜੀ, ਦੁਆਬਾ ਨਿਊਜ਼ ਵਾਲੇ ਆ।
ਨਹੀਂ, ਇਹ ਲੜਾਈ ਕਾਰ ਕਾਰਪੋਰੇਸ਼ਨ ਦੇ ਟੀਮ ਦੇ ਮੂਹਰੇ ਲੜਾਈ ਹੋਈ ਹੈ ਤੁਹਾਡੀ ਕਿ ਉਹਨਾਂ ਦੇ ਜਾਣ ਤੋਂ ਬਾਅਦ ਚ?
ਨਹੀਂ ਨਹੀਂ, ਉਸ ਤੋਂ ਬਾਅਦ ਉਹ ਚਲੇ ਗਏ ਸਰ ਦੋ ਮਿੰਟ ਬਾਅਦ, ਤੇ ਨਾਲ ਹੀ ਇਹਨਾਂ ਨੇ ਮੈਨੂੰ ਫੜ ਲਿਆ। ਮੈਂ ਉੱਥੇ ਖੜੀ ਪਈ ਸੀ। ਮੈਂ ਇਹ ਟੋਟਲ ਹੈਗੇ ਸੀ ਦੋ ਇਹਨਾਂ ਦੀ, ਇੱਕ ਇਹਨਾਂ ਦੀ ਮੰਮੀ ਸੀ, ਇੱਕ ਇਹਨਾਂ ਦੀ ਮਾਸੀ ਆ, ਤੇ ਇੱਕ ਕਾਕਾ ਠਾਕੁਰ ਪਰੇ ਖੜਾ, ਤੇ ਦੋਨੇ ਤੇ ਜੋਨੀ ਟੋਨੀ ਹੈ, ਤੇ ਇੱਕ ਇਹਨਾਂ ਦਾ ਮੁੰਡਾ ਆ।
ਟੋਟਲ ਕਿੰਨੇ ਜਣੇ ਸੀ ਸਾਰੇ ਇਹ?
ਬਸ ਇਹ ਜਾਣੇ ਸੀ। ਇਹਨਾਂ ਨੇ ਪਲਾਨ ਬਣਾਇਆ ਸੀ ਕਿ ਤੈਨੂੰ ਜਾ ਕੇ ਤੈਨੂੰ ਉਹਨਾਂ ਨੂੰ ਚੱਲ ਜਾਣੇ, ਤੈਨੂੰ ਬਾਅਦ ਚ ਦੱਸਦੇ ਆ।
ਐਮਸੀ ਵੀ ਸੀ ਵਿੱਚ ਵਾਰਦਾਤ ਦੇ ਵਿੱਚ?
ਹਾਂਜੀ, ਐਮਸੀ ਵੀ, ਹਾਂਜੀ ਸਰ ਹੈਗਾ ਸੀ ਉਹ।
ਜਾਣੀ ਕਿ ਉਹਨਾਂ ਦੇ ਸ਼ਹਿਰ ਤੇ ਹੋਇਆ ਸਾਰਾ ਕੰਮ ਇਹ?
ਹਾਂਜੀ, ਉਹਨਾਂ ਦੀ ਸ਼ਾਹ ਹਾਂਜੀ, ਉਹੀ ਸਰ ਜੀ, ਉਹੀ ਕਰਵਾ ਰਿਹਾ ਆ। ਇੱਕ ਮਹੱਲੇ ਦੀਆਂ ਤਿੰਨ ਚਾਰ ਉਹਨਾਂ ਦੇ ਮਗਰ ਲੱਗਾ ਹੋਇਆ ਆ। ਇੱਕ ਹੈਗੀ ਰਿੰਕੂ ਹੈ, ਇੱਕ ਜੱਸੀ ਹੈ, ਇੱਕ ਉਹਦੀ ਮੰਮੀ ਲਵੀਜਾ ਆ, ਤੇ ਤਿੰਨ ਚਾਰ ਜਣੇ ਹੋਰ ਆ ਸਰ, ਉਹਨਾਂ ਦੇ ਮਗਰ ਲੱਗ ਪਿਆ।
ਤੇ ਹਥਿਆਰ ਕਿਹੜੇ ਕਿਹੜੇ ਸੀ ਇਹਨਾਂ ਦੇ ਕੋਲ?
ਇਹਨਾਂ ਦਾ ਸਰ ਦੇਖੋ, ਤੁਸੀਂ ਦੇਖਿਆ ਵੀਡੀਓ, ਤੁਹਾਨੂੰ ਮੈਂ ਦਿਖਾਨੀ ਆ ਵੀਡੀਓ, ਦੇਖੋ ਜਰਾ। ਇਹਨਾਂ ਨੇ ਮੇਰੇ ਮਾਰੇ ਦਾਤ ਕੱਢ ਕੇ ਅੰਦਰੋਂ ਲੈ ਕੇ ਆਏ ਹੈਗੇ ਆ।
ਸੀਸੀਟੀਵੀ ਵੀਡੀਓ ਆਈ ਹੈ?
ਹਾਂਜੀ ਹਾਂਜੀ, ਮੇਰੇ ਕੋਲ ਕੈਮਰੇ ਵਿੱਚ ਪਈ ਹੈਗੀ ਮੇਰੇ।
ਤੁਸੀਂ ਪੁਲਿਸ ਨੂੰ ਕੰਪਲੇਂਟ ਕੀਤੀ ਮੌਕੇ ਤੇ ਉਦੋਂ?
ਨਹੀਂ ਸਰ, ਮੈਂ ਕੁਛ ਨਹੀਂ ਹਲੇ ਕੀਤੀ। ਇਹਨਾਂ ਨੇ ਹਵਾ ਆ ਕੇ ਮੈਨੂੰ ਮੈਨੂੰ ਫੜ ਲਿਆ। ਮੈਨੂੰ ਕੁਝ ਸੁਝਿਆ ਹੀ ਨਹੀਂ ਹੈਗਾ, ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕੀ ਕਰਨਾ ਕੀ ਨਹੀਂ ਕਰਨਾ।
ਤੁਸੀਂ ਕਿੰਨੇ ਜਾਣੇ ਸੀਗੇ ਘਰ?
ਹਾਂਜੀ, ਮੈਂ, ਮੇਰੀ ਬੇਟੀ ਸੀ, ਮੇਰੇ ਬੇਟੇ ਵਿਚਾਰੇ ਖਾਣਾ ਖਾਂਦੇ ਪਏ ਸੀ, ਮੇਰੇ ਘਰ ਵਾਲਾ ਨਹੀਂ ਹੈਗਾ ਸੀ ਕੋਲ।
ਨਹੀਂ, ਇਹ ਘਰ ਦੇ ਅੰਦਰ ਹੀ ਆਏ ਵੀ ਹਮਲਾ ਕਰਨ ਇਹ?
ਹਾਂਜੀ, ਉਹ ਘਰ ਦੇ ਬਾਹਰ ਹੀ ਆਏ, ਜਿੱਥੇ ਵ- ਗਊਆਂ ਦਾ ਰੌਲਾ ਪਿਆ ਨਾ, ਉੱਥੇ ਹੀ ਮੇਨ ਦੇ ਉੱਪਰ ਹੀ ਹਾਂ, ਘਰ ਦੇ ਸਾਹਮਣੇ ਮੇਰੇ।
ਕੀ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ ਤੁਸੀਂ?
ਮੈਨੂੰ ਇਹ ਕੀਤੀ ਜਾਵੇ, ਇਹ ਗੁੰਡਾਗਰਦੀ ਤੋਂ ਬਚਾਅ ਮੇਰਾ ਕੀਤਾ ਜਾਵੇ ਸਰ। ਇਹ ਹਰ ਵੇਲੇ ਮੈਨੂੰ ਧਮਕੀਆਂ ਦਿੰਦੇ, ਹਰ ਵੇਲੇ ਮੈਨੂੰ ਕਹਿੰਦੇ ਤੈਨੂੰ ਦੇਖ ਲਵਾਂਗੇ, ਦੇਖ ਲਵਾਂਗੇ। ਫਿਰ ਮੇਰਾ ਘਰ ਵਾਲਾ ਕੂੜੇ ਦਾ ਕੰਮ ਕਰਦਾ ਹੈ, ਕਹਿੰਦੇ ਤੂੰ ਚੂੜੀ ਆ, ਤੂੰ ਫੈਸ਼ਨ ਬਹੁਤ ਕਰਦੀ, ਇੱਦਾਂ ਆ, ਤੂੰ ਇੱਦਾਂ ਜਾਂਦੀ, ਤੂੰ ਇੱਦਾਂ ਧੰਦੇ ਕਰਦੀ। ਸਰ ਮੈਨੂੰ ਬਹੁਤ ਬੋਲਦੇ, ਗਲਤ ਬੋਲਦੇ ਜੋਨੀ ਟੋਨੀ ਔਰ ਕਾਕਾ ਠਾਕੁਰ।
ਜੋਨੀ ਟੋਨੀ ਦੋਨੇ ਭਰਾ ਆ ਇਹ?
ਹਾਂਜੀ, ਦੋਨੇ ਭਰਾ ਆ ਜੀ ਸਰ ਜੀ। ਹਾਂਜੀ, ਇਹ ਕਹਿੰਦੇ ਤੈਨੂੰ ਦੇਖ ਲਵਾਂਗੇ, ਦੇਖ ਲਵਾਂਗੇ। ਅੱਜ ਇਹਨਾਂ ਨੇ ਮੈਨੂੰ ਕਰ ਹੀ ਦਿੱਤਾ ਇਹਨਾਂ ਨੇ।
ਤੇ ਕਾਕਾ ਠਾਕਰ ਕੌਂਸਲਰ ਹੈ?
ਹਾਂਜੀ, ਕੌਂਸਲਰ ਇਹ ਹੁਣ ਬਣਿਆ ਸਰ ਦੋ ਮਹੀਨੇ ਤੋਂ। ਦਸ ਸਾਲ ਹੋ ਗਏ ਮੇਰੇ ਗਾਵਾਂ ਰੱਖੇ ਨੂੰ, ਉਦੋਂ ਨਹੀਂ ਇਹਨੂੰ ਕੋਈ ਪ੍ਰੋਬਲਮ ਆਈ। ਆ ਦੋ ਮਹੀਨੇ ਤੋਂ ਜ਼ਿਆਦਾ ਬਣਿਆ, ਉਦੋਂ ਦਾ ਮੇਰਾ ਜੀਣਾ ਹਰਾਮ ਬੰਦੇ ਨੇ ਕੀਤਾ
ਕਿਹੜੀ ਪਾਰਟੀ ਦਾ ਕੌਂਸਲਰ ਹੈ ਇਹ?
ਪੂਰਾ ਨਾਮ ਪੂਰਾ ਨਾਮ ਕੀ ਹੈ ਕੌਂਸਲਰ ਦਾ?
ਇਹ ਆਮ ਪਾਰਟੀ ਦਾ ਸਰ ਜੀ। ਇਹ ਕਾਕਾ ਠਾਕੁਰ ਆ, ਬਲਵੀਰ ਠਾਕੁਰ, ਬਲਵੀਰ ਠਾਕੁਰ ਹੈ ਇਹਦਾ ਨਾਮ। ਹਾਂਜੀ।
ਹਾਂਜੀ ਭਾਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਟੋਨੀ ਹੈ ਭਾਜੀ।
ਕਿੱਥੇ ਦੇ ਰਹਿਣ ਵਾਲੇ ਜੀ?
Urban estate C R P colony.
ਕੀ ਮਾਮਲਾ ਕਿ ਇੱਕ ਦੋ ਧਿਰਾਂ ਤੁਹਾਡੀ ਜਿਹੜੀ ਲੜਾਈ ਹੋਈ ਆਪਸ ਦੇ ਵਿੱਚ?
ਮਾਮਲਾ ਇਹ ਸੀ, ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਇਹ ਗੱਲ ਹੋਈ ਸੀਗੀ ਮੱਝਾਂ ਚੱਕਣ ਦੀ, ਕਿਉਂਕਿ ਉੱਥੇ ਕਿੰਨਾ ਦੇ ਇੱਕ ਤਾਂ ਮੱਛਰ ਬਹੁਤ ਇੰਨਾ ਆ, ਉੱਪਰੋਂ ਜਾਣੀ ਕਿ ਸਾਰਾ ਸਾਫ ਸੁਥਰਾ ਸਾਨੂੰ ਸਫਾਈ ਚਾਹੀਦੀ ਆ। ਉੱਥੇ ਇੰਨਾ ਮੱਛਰ ਆ, ਇੰਨੀਆਂ ਮੱਖੀਆਂ, ਕੀੜੇ ਮਕੌੜੇ ਬਹੁਤ ਚੱਲਦੇ ਆ ਉੱਥੇ। ਇਹਨਾਂ ਨੂੰ ਕਿੰਨੀ ਵਾਰ ਕਿਹਾ, ਇਹਨਾਂ ਨੇ ਪਹਿਲਾਂ ਵੀ ਸਾਡੇ ਤੋਂ ਟਾਈਮ ਮੰਗਿਆ, ਕਹਿੰਦਾ ਭੂਆ ਸਾਨੂੰ ਨਾ ਦੋ ਮਹੀਨੇ ਦਾ ਟਾਈਮ ਦਿਓ। ਅੱਜ ਦੋ ਮਹੀਨੇ ਤੋਂ ਲੈ ਕੇ ਦੋ ਸਾਲ ਹੋ ਗਏ। ਫੇਰ ਅਸੀਂ ਹਾਰ ਕੇ ਅਸੀਂ ਕਿਹਾ ਹੁਣ ਕੁਛ ਨਹੀਂ ਕਹਿਣਾ ਇਹਨਾਂ ਨੂੰ। ਇਹਨਾਂ ਪਹਿਲਾਂ ਖੋਲ੍ਹ ਵੀ ਦਿੱਤੇ, ਬਾਅਦ ਫੇਰ ਬਣਾਤੀ ਇਹਨਾਂ ਨੇ। ਫੇਰ ਬਾਅਦ 'ਚ ਇਹਨਾਂ ਦੇ ਫੇਰ ਬੰਦੇ ਆਏ ਸੀਗੇ, ਅਸੀਂ ਕਿਹਾ ਚੱਲ ਕੋਈ ਗੱਲ ਨਹੀਂ, ਮਹੱਲੇਦਾਰੀ ਕੋਈ ਗੱਲ ਨਹੀਂ, ਤਾਂ ਕੀ ਹੋਇਆ। ਅਸੀਂ ਕਿਹਾ ਚਲੋ ਸਾਡੀ ਮੰਮੀ ਨੇ ਵੀ ਕਹਿਣਾ ਚੱਲ ਕੋਈ ਗੱਲ ਨਹੀਂ, ਜਿੱਥੇ ਇੰਨੇ ਸੀ ਕੁਛ ਹੋਰ ਤਾਂ ਸਹੀ। ਫੇਰ ਸਾਨੂੰ ਦੋ ਸਾਲ ਹੁਣ ਫੇਰ ਹੋ ਗਏ। ਅਸੀਂ ਕਿਹਾ ਹੁਣ ਇਹਨਾਂ ਨੂੰ ਫੇਰ ਵੀ ਪਿਆਰ ਨਾਲ ਅਸੀਂ ਕਿਹਾ ਕਿ ਯਾਰ ਹੁਣ ਤੁਸੀਂ ਬਹੁਤ ਚਿਰ ਹੋ ਗਿਆ, ਹੁਣ ਤਾਂ ਤੁਹਾਡੇ ਆਪਣੀ ਜਗ੍ਹਾ ਵੀ ਲੈ ਲਈ ਹੈ ਨਾ, ਜਗ੍ਹਾ ਵੀ ਹੈ ਉੱਧਰ। ਅਸੀਂ ਕਿਹਾ ਤੁਸੀਂ ਹੁਣ ਉੱਥੇ ਬੰਨ੍ਹ ਲਓ, ਤੁਸੀਂ ਹੁਣ ਪਹਿਲਾਂ ਤਾਂ ਤੁਹਾਡੀ ਜਗ੍ਹਾ ਨਹੀਂ ਸੀਗੀ, ਹੁਣ ਤੁਹਾਡੇ ਕੋਲ ਜਗ੍ਹਾ ਵੀ ਆ ਗਈ ਆ। ਹੈਂ, ਇਹ ਕਹਿੰਦੇ ਚਲੋ ਠੀਕ ਆ, ਅਸੀਂ ਨਾ ਰੱਖ ਲਾਂ, ਅਸੀਂ ਨਾ ਜੇ ਪਹਿਲਾਂ ਫਿਰ ਪਹਿਲਾਂ ਤਾਂ ਇਹ ਸਾਨੂੰ ਕਹਿੰਦਾ ਕਿ ਚਲੋ ਠੀਕ ਆ, ਅਸੀਂ ਖੋਲ੍ਹ ਲਾਂਗੇ।
ਬਾਅਦ 'ਚ ਕੀ ਹੋਇਆ? ਬਾਅਦ 'ਚ ਸ਼- ਸ਼ਰਾਬ ਪੀ ਕੇ ਇਹ ਬੰਦਾ ਦੂਜੇ ਦਿਨ ਨਾਲ ਹੀ ਬੈਂਸਣਾ ਹੋਣਾ ਸ਼ੁਰੂ ਕਰ ਦਿੱਤਾ। ਕਹਿੰਦਾ ਮੈਂ ਮੂਤ ਨਾ ਮੂਤ ਨਾ, ਮੈਂ ਕਹਿੰਦਾ ਮੂਤ ਨਾ, ਕਹਿੰਦਾ ਮੈਂ ਦਾੜੀ ਮੁੰਨ ਦੂੰਗਾ। ਕਹਿੰਦਾ ਜੇ ਤੁਸੀਂ ਕਹਿੰਦਾ ਹਾਂ ਜੇ ਕਹਿੰਦਾ ਤੁਸੀਂ ਮੈਨੂੰ ਜੇ ਇੱਥੋਂ ਗ- ਗਾਵਾਂ ਮੱਝਾਂ ਵੀ ਖਿਲਾ ਦੂੰਗੇ। ਅਸੀਂ ਕਿਹਾ ਭਰਾਵਾ ਕੋਈ ਗੱਲ ਨਹੀਂ, ਮੈਂ ਤੁਹਾਨੂੰ ਤੁਹਾਨੂੰ ਚੈਲੰਜ ਕਰਦਾ ਹਾਂ। ਮੈਂ ਇੱਕ ਤਾਂ ਤੂੰ ਚੋਰ ਨਾਲ ਉੱਪਰ ਚਤਰ ਹੈ। ਇੱਕ ਕੰਪਲੇਂਟ ਸਾਰੇ ਮਹੱਲੇ ਨੇ ਕੀਤੀ ਆ, ਅਸੀਂ ਇਕੱਲੇ ਨੇ ਕੰਪਲੇਂਟ ਸਾਰੇ ਮਹੱਲੇ ਨੇ ਪੂਰੇ ਤੌਰ ਤੱਕ ਸਾਈਨ ਹੋਏ ਪਏ ਆ।
ਕੰਪਲੇਂਟ ਤੁਸੀਂ ਕੀਤੀ ਸੀਗੀ?
ਘੱਟੋ ਘੱਟ ਪੱਚੀ ਤੀਹ ਵਰਕਾ ਪੂਰਾ ਭਰਿਆ ਹੋਇਆ ਆ।
ਤੇ ਅੱਜ ਕਾਰਪੋਰੇਸ਼ਨ ਦੀ ਟੀਮ ਆਈ ਸੀ ਅੱਜ?
ਅੱਜ ਕਾਰਪੋਰੇਸ਼ਨ ਪਹਿਲਾਂ ਪੰਜ ਦਿਨ ਪਹਿਲਾਂ ਵੀ ਹੋ ਗਿਆ ਹੀ ਆ। ਉਹਨਾਂ ਨੇ ਪੰਜ ਦਿਨਾਂ ਉਹਨਾਂ ਖੁਦ ਪੰਜ ਦਿਨਾਂ ਦਾ ਟਾਈਮ ਦਿੱਤਾ। ਅੱਜ ਕੀ ਹੋਇਆ? ਉਹਨਾਂ ਪ- ਕਾਰਪੋਰੇਸ਼ਨ ਗਏ, ਉਹਨਾਂ ਨੇ ਆਇਆ ਗਿਆ ਜੀਬੀਸੀ ਲੈ ਕੇ ਆਂਦੀ ਆ, ਉਹਨਾਂ ਨੇ ਸਾਰਾ ਢਾਹ ਦਿੱਤਾ। ਜਦੋਂ ਢਾਹ ਦਿੱਤਾ, ਇਹਨਾਂ ਦੀ ਖਲਬਲੀ ਮਚੀ। ਇਹ ਤਾਂ ਪਹਿਲੇ ਚਾਹੁੰਦੇ ਸੀ ਕਿ ਅਸੀਂ ਕੋਈ ਪੰਗਾ ਸੀ ਪਹਿਲੇ ਨਹੀਂ। ਪਹਿਲੇ ਗੱਲ ਸਾਡੇ ਮੁਹੱਲੇ 'ਚ ਵੀ ਜਾ ਕੇ ਤੁਸੀਂ ਬਸ ਕਦੀ ਕਿਤਾ ਨਾ ਲੜੇ ਨਾ ਝਗੜੇ। ਅਸੀਂ ਰੱਬ ਦਾ ਡਰ ਮੰਨਦੇ ਹਾਂ, ਅਸੀਂ ਕਦੀ ਨਹੀਂ ਅਸੀਂ ਇਸ ਗੱਲਾਂ ਨੂੰ ਪਿੱਛੇ।
ਦੂਜੀ ਧਿਰ ਦਾ ਭਾਜੀ ਇਹ ਕਹਿਣਾ ਹੈ ਕਿ ਕਾਰਪੋਰੇਸ਼ਨ ਦੀ ਟੀਮ ਵੱਲੋਂ ਕਬਜ਼ਾ ਢਾਉਣ ਤੋਂ ਬਾਅਦ ਪਹਿਲੀ ਪਾਰਟੀ ਨੇ ਸਾਨੂੰ ਲਲਕਾਰਿਆ ਕਿ ਦੇਖਿਆ ਅਸੀਂ ਕੰਮ ਕਰਾਤਾ। ਇਹ 'ਚ ਕਿੰਨੀ ਕੁ ਸੱਚਾਈ ਹੈ?
ਸਾਡੇ ਕੋਲ ਪ੍ਰੂਫ ਸਾਰੇ ਹੀ ਆ, ਖੁਦ ਉਹਨਾਂ ਦੇ ਕੈਮਰੇ ਲੱਗੇ ਆ। ਜੇ ਉਹਨਾਂ ਦੇ ਕੈਮਰੇ ਤੁਸੀਂ ਛੱਡੋ, ਸਾਡਾ ਕੀ? ਅਸੀਂ ਅਸੀਂ ਤਾਂ ਚੱਲ ਜੇ ਅਸੀਂ ਕਹਿੰਦਾ ਨਾ ਕਿ ਅਸੀਂ ਚਲੋ ਇਦਾਂ ਵੀ ਬਣਾਏ ਆ ਨਾ, ਤੁਸੀਂ ਉਹਨਾਂ ਦੇ ਕੈਮਰੇ 'ਚ ਖੁਦ ਚੈੱਕ ਕਰ ਲਓ ਕੌਣ ਆਇਆ ਸੀ। ਅਸੀਂ ਤਾਂ ਆਪਣੇ ਘਰੇ ਮੋਹਰੇ ਖੜੇ ਸੀਗੇ। ਉਹ
ਉਹਨਾਂ ਦੇ ਕੈਮਰੇ ਦੇ ਵਿੱਚ ਇਹ ਆਇਆ ਵਾ ਕੋਈ ਨੌਜਵਾਨ ਤੁਹਾਡੇ ਨਾਲ ਛੋਟਾ ਬੱਚਾ ਕੋਈ ਦਾਤ ਲੈ ਕੇ ਜਾ ਰਿਹਾ ਵਾ ਹਮਲਾ ਕਰਨ।
ਭੱਜਾ ਭੱਜਾ ਜਾ ਰਿਹਾ ਆ।
ਹਾਂਜੀ ਹਾਂਜੀ, ਉਹ ਮੇਰਾ ਬੱਚਾ ਆ। ਪਹਿਲਾਂ ਇਹਨਾਂ ਨੇ ਦਾਤ ਮਾਰਿਆ, ਮਾਰਨ ਲੱਗਾ ਸੀ ਉਹਦੇ ਚਾ- ਸਾਡੇ ਉਹਦੇ ਚਾਚੇ ਦੇ, ਮੇਰਾ ਮੁੰਡਾ ਆ ਉਹ। ਪਹਿਲਾਂ ਉਹ ਚਾਚੇ ਮਾਰਨ ਲੱਗਾ, ਉਹ ਮੁੰਡੇ ਹੱਥ ਮਾਰਿਆ, ਉਹ ਦਾਤ ਉਹਦੇ ਮਾਰਿਆ ਇਹਨਾਂ ਨੇ। ਇਹਨਾਂ ਨੇ ਤਾਂ ਦੋਨੋਂ
ਪਰ ਪਰ ਜਦੋਂ ਉਹਨੇ ਦਾਤ ਫੜਿਆ ਹੱਥ ਵਿੱਚ, ਕੋਈ ਸੱਟ ਦਾ ਕੋਈ ਹੈ ਨਹੀਂ ਕੀ ਉਹਦੇ ਹੱਥ ਦੇ?
ਸੱਟ ਤਾਂ ਹੈਗੀ ਉਹਦੇ ਜੀ।
ਨਹੀਂ, ਸੀਸੀਟੀਵੀ ਵੀਡੀਓ ਦੇਖੀ ਅਸੀਂ ਭਾਜੀ।
ਨਹੀਂ ਨਹੀਂ, ਤੁਸੀਂ ਉਹਦੇ ਸਾਥ ਤੁਸੀਂ ਤੁਸੀਂ ਉਹ ਉਹਦਾ ਹੱਥ ਦੇ ਉਹ ਖੱਬੇ ਲੈਫਟ ਹੈਂਡ ਤੇ ਉਹਦੇ ਸੱਟ ਲੱਗੀ ਹੋਈ ਆ, ਟਾਂਕੇ ਵੀ ਲੱਗੀ ਆ ਉਹਦੇ ਖੁਦ।
ਹੂੰ।
ਅਸੀਂ ਹੁਣ ਜਾ ਕੇ ਅਸੀਂ ਦਿਖਾਇਆ ਵੀ ਆ, ਡਾਕਟਰ ਨੇ ਖੁਦ ਟ੍ਰੀਟਮੈਂਟ ਕੀਤਾ ਉਹਦਾ।
ਤੇ ਪੱਤਰਕਾਰ ਕੌਣ ਸੀ ਭਾਈ ਜਿਹਨਾਂ ਵੱਲੋਂ ਹਮਲਾ ਕੀਤਾ? ਕਹਿੰਦੇ ਕੋਈ ਪੱਤਰਕਾਰ ਆਏ ਸੀ ਦੋ ਮਹੱਲੇ, ਪਤਾ ਨਹੀਂ ਕੌਣ ਸੀ ਹਮਲਾ ਕੀਤਾ।
ਪਹਿਲਾਂ ਅੱਜ ਤੋਂ ਪਹਿਲਾਂ ਦੋ ਸਾਲ ਪਹਿਲਾਂ ਵੀ ਆ।
ਨਹੀਂ, ਅੱਜ ਅੱਜ
ਨਹੀਂ, ਅੱਜ ਮੌਕੇ ਦੀ ਗੱਲ ਤੇ ਲੜਾਈ ਦੇ ਟਾਈਮ ਪੱਤਰਕਾਰ ਕੌਣ ਸੀਗੇ ਕਿ ਜਿਨ੍ਹਾਂ ਨੇ ਸਾਨੂੰ ਕਿਹਾ ਕਿ ਅਸੀਂ ਪੱਤਰਕਾਰ ਆ, ਤੁਸੀਂ ਕਰ ਲਓ, ਸਾਡਾ ਕੁਝ ਨਹੀਂ ਹੋ ਸਕਦਾ?
ਐਦਾਂ ਕੋਈ ਵੀ ਕੋਈ ਨਹੀਂ ਕੋਈ ਪੱਤਰਕਾਰ ਆਇਆ। ਅਸੀਂ ਅਸੀਂ ਵੀ ਖੁਦ ਮੀਡੀਆ 'ਚ ਸਾਡਾ ਭਾਣਜਾ ਦਾ ਖੁਦ ਸਾਡਾ ਆ, ਅਸੀਂ ਖੁਦ ਅਸੀਂ ਸਾਡੇ ਕੋਲ ਖੁਦ ਸਭ ਕੁਝ ਬਣਿਆ ਹੋਇਆ।
ਉਹ ਇੱਕ ਨਿੱਜੀ ਚੈਨਲ ਦਾ ਨਾਂ ਵੀ ਲੈ ਰਹੇ ਆ।
ਜਾਣੀ ਕਿ ਤੁਸੀਂ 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 ਪੱਤਰਕਾਰ ਹੀ ਆ ਮੰਨ ਲਓ।
ਅਸੀਂ ਖੁਦ ਵੀਡੀਓ ਬਣਾ ਰਹੇ ਸੀ।
ਅੱਛਾ ਜੀ।
ਅਸੀਂ ਕੋਈ ਧਮਕੀ ਨਹੀਂ ਦਿੱਤੀ, ਕੋਈ ਕੁਛ ਨਹੀਂ ਦਿੱਤਾ। ਵੀਡੀਓ ਸਾਡੇ ਕੋਲ ਸਾਰੀਆਂ ਪਈਆਂ ਆ, ਅਸੀਂ ਕੁਛ ਨਹੀਂ ਬੋਲਦਾ। ਉਹ ਤਾਂ ਪਹਿਲਾਂ ਵੀ ਅੱਜ ਤੋਂ ਮੈਂ ਕੱਲ ਵੀ ਗਿਆ, ਕੱਲ ਵੀ ਉੱਥੇ ਆਪਣੇ ਗਾਵਾਂ ਨੂੰ ਕਾਰਡ ਮੈਨੂੰ ਨਾਲ ਲੱਗ ਕੇ ਨਾ ਗਾਲਾਂ ਕੱਢਣ ਡਿਆ ਸੀਗਾ। ਗਾਵਾਂ ਨੂੰ ਗਾਲਾਂ ਮੈਨੂੰ ਕੱਢਦਾ ਪਿਆ ਸੀਗਾ, ਗਾਵਾਂ ਨੂੰ ਲਾ ਲਾ ਕੇ ਗਾਲਾਂ ਕੱਢਦਾ ਪਿਆ ਸੀ। ਅਸੀਂ ਸਾਡਾ ਉਹਦੇ ਨਿਊਜ਼ ਦੁਆਬਾ ਨਿਊਜ਼ ਵੀ ਆ ਸਾਡਾ, ਉਹਦੇ ਉਹਦੇ ਨਿਊਜ਼ ਵੀ ਆ।
ਕਿਹੜੇ ਚੈਨਲ 'ਚ ਭਾਜੀ ਕੰਮ ਕਰਦੇ ਹੋ ਤੁਸੀਂ? ਓਕੇ, ਠੀਕ।
ਹਾਂਜੀ।
ਹਾਂਜੀ,
ਹਾਂਜੀ ਸਰ, ਕੀ ਨਾਮ ਹੈ ਆਪਣਾ?
ਮੈਂ ਜੀ ਬਲਵੀਰ ਠਾਕੁਰ ਹਾਂ, ਬਲੋਕ ਪ੍ਰਧਾਨ ਆਮ ਆਦਮੀ ਪਾਰਟੀ ਤੋਂ।
ਕੀ ਮਾਮਲਾ ਕੀ ਸਰ? ਇੱਕ ਤੁਹਾਡੇ ਮਹੱਲੇ ਵਿੱਚ ਵਾਰਡ 'ਚ ਲੜਾਈ ਹੋਈ ਹੈ ਦੋ ਧਿਰਾਂ ਦੀ, ਤੇ ਉਹ ਤੁਹਾਡੇ ਤੇ ਆਰੋਪ ਲਗਾ ਰਹੇ ਆ ਵੀ ਬਲਵੀਰ ਠਾਕਰ ਦੀ ਸ਼ਹਿ ਦੇ ਉੱਤੇ ਸਾਡੇ ਨਾਲ ਹਮਲਾ ਕੀਤਾ ਇਹਨਾਂ ਨੇ। ਕੀ ਮਾਮਲਾ ਸਾਰਾ ਦੱਸਿਓ।
ਦੇਖੋ ਜੀ ਦੇਖੋ ਜੀ, ਮਾਮਲਾ ਤਾਂ ਇਹ ਅੱਜ ਦਾ ਨਹੀਂ, ਇਹਨਾਂ ਨੇ ਪਿਛਲੀ ਵਾਰੀ ਵੀ ਕੰਪਲੇਂਟ ਦਿੱਤੀ ਸੀਗੀ ਕਮਿਸ਼ਨਰ ਨੂੰ। ਇਹਨਾਂ ਨੇ ਪਰਿਵਾਰ ਨੇ ਜਿਹੜੇ ਸਾਹਮਣੇ ਰਹਿੰਦੇ ਆ, ਉੱਥੇ ਗਾਵਾਂ ਮੱਝਾਂ ਬੰਨੀਆਂ ਉਹਨਾਂ ਨੇ ਵੀ ਸਾਨੂੰ ਜੀ ਹੈਲਥ ਦੀ ਪ੍ਰੋਬਲਮ ਹੈਗੀ ਆ, ਬਿਮਾਰ ਹੁੰਦੇ ਆ, ਮੱਖੀਆਂ ਮੱਛਰ ਆ, ਸਾਰਾ ਉਹਨਾਂ ਨੇ ਦਿਖਾਇਆ ਸੀ ਵੀਡੀਓ ਬਣਾ ਕੇ ਸਾਰਾ ਕੁਝ। ਉਸ ਤੋਂ ਬਾਅਦ ਮਾਮਲਾ ਮੇਰੇ ਤੱਕ ਆਇਆ ਤੇ ਮੈਂ ਜਾ ਕੇ ਸੀ ਉੱਥੇ ਜਾ ਕੇ ਕਮਿਸ਼ਨਰ ਮੈਡਮ ਦੇ ਐਪਲੀਕੇਸ਼ਨ ਦੇ ਦਿੱਤੀ, ਉਹਨਾਂ ਨੇ ਢਾਹ ਦਿੱਤਾ ਸੀ ਸਾਰਾ ਕੁਝ। ਉਸ ਦੌਰਾਨ ਇਹਨਾਂ ਨੇ ਕੌਂਸਲਰ ਨੂੰ ਲੈ ਕੇ ਤੇ ਉੱਥੇ ਇੱਕ ਸਾਡੇ ਸਿਵਲ ਹਸਪੀਟਲ ਵਿੱਚ ਹੈਗਾ ਆ ਵਿਨੋਦ ਆ ਮੁੰਡਾ ਕੋਈ ਲੈ ਅੰਦਰ ਇਸ ਟਾਈਮ ਵੀ ਹੈਗਾ ਆ, ਹਾਜ਼ਰੀ ਕਰਦਾ ਆ। ਤੇ ਉਹ ਜਾ ਕੇ ਕੁਰਸੀ ਤੇ ਬਹਿ ਕੇ, ਕੌਂਸਲਰ ਨੇ ਬਹਿ ਕੇ ਫਿਰ ਮੱਝਾਂ ਗਾਵਾਂ ਬਣਾਤੀਆਂ, ਜਿਹੜੀ ਉਹ ਢਾਹ ਕੇ ਗਏ ਸੀ ਕਾਰਪੋਰੇਸ਼ਨ ਵਾਲੇ, ਇਹਨਾਂ ਨੇ ਫਿਰ ਉਹਨਾਂ ਬਣਾ ਦਿੱਤੀਆਂ। ਤੇ ਉਸ ਮੈਟਰ ਵਿੱਚ ਫਿਰ ਚਲੋ ਮਾਮਲਾ ਇਹਨਾਂ ਨੇ ਠੰਡਾ ਕਰ ਦਿੱਤਾ ਵੀ ਲੜਾਈ ਦਾ ਇਸ਼ੂ ਨਹੀਂ ਬਣਾਉਣਾ। ਇਹ ਗਾਲਾਂ ਉਦੋਂ ਵੀ ਇਹਨਾਂ ਨੂੰ ਕੱਢਦੇ ਹੁੰਦੇ ਸੀ ਵਿਚਾਰਿਆਂ ਨੂੰ, ਹਥਿਆਰ ਲੈ ਕੇ ਪੈਂਦੇ ਸੀਗੇ। ਤੇ ਇਹਨਾਂ ਨੇ ਜਦੋਂ ਹੁਣ ਦੁਬਾਰਾ ਇਸ਼ੂ ਉੱਠਿਆ, ਇਹਨਾਂ ਨੇ ਮੈਨੂੰ ਚਾਲੀ ਪੰਜਾਹ ਬੰਦਿਆਂ ਨੇ ਕੰਪਲੇਂਟ ਲਿਖ ਕੇ ਦਿੱਤੀ ਜਦੋਂ ਇਲੈਕਸ਼ਨ ਹੋ ਗਏ, ਐਮਸੀ ਬਣ ਗਿਆ ਸੀ ਮੇਰੀ ਮਿਸਿਜ। ਉਸ ਤੋਂ ਬਾਅਦ ਫਿਰ ਮੁੱਦਾ ਸਾਡਾ ਵੀ ਕਹਿੰਦੇ ਵੀ ਸਫਾਈ ਕਰਨੀ ਆ ਕਾਰਪੋਰੇਸ਼ਨ ਦੇ ਸਾਰੀਆਂ ਪਾਰਕਾਂ ਦੀ ਸਫਾਈ ਕਰਨੀ ਆ। ਉਹਨਾਂ ਮੁੱਦਾ ਆਮ ਆਦਮੀ ਪਾਰਟੀ ਦਾ ਵੀ ਜਿਹੜੀ ਹੈਲਥ ਦੀ ਕਿਤੇ ਵੀ ਪ੍ਰੋਬਲਮ ਨਹੀਂ ਆਉਣੀ ਚਾਹੀਦੀ ਆ, ਮੱਖੀਆਂ ਮੱਛਰਾਂ ਦੀ, ਗਾਵਾਂ ਮੱਝ। ਇਹਨਾਂ ਨੇ ਸਰਕਾਰੀ ਲਗਾਤਾਰ ਪੰਜਾਂ ਸਾਲਾਂ ਤੋਂ ਬੰਨੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਤਾਂ ਜੁਰਮਾਨਾ ਵੀ ਪੈਣਾ ਚਾਹੀਦਾ ਸੀਗਾ ਮੋਟਾ। ਸਰਕਾਰ ਨੇ ਚਲੋ ਕੁਛ ਨਹੀਂ ਕਿਹਾ, ਇਹਨਾਂ ਨੂੰ ਪੰਜ ਸੱਤ ਦਿਨ ਦਾ ਟਾਈਮ ਦਿੱਤਾ ਦੋ ਵਾਰੀ, ਇਹਨਾਂ ਨੇ ਮੱਝਾਂ ਗਾਵਾਂ ਨਹੀਂ ਚੱਕੀਆਂ। ਇਹਨਾਂ ਨੇ ਵਾਅਦਾ ਕੀਤਾ ਸੀ ਸਰਕਾਰ ਨਾਲ ਵੀ ਅਸੀਂ ਤੁਹਾਨੂੰ ਫੋਟੋਆਂ ਖਿੱਚ ਕੇ ਪਾ ਦੇਵਾਂਗੇ, ਤੇ ਅੱਜ ਜੇਸੀਬੀ ਲੈ ਕੇ ਆਏ ਕਾਰਪੋਰੇਸ਼ਨ ਨੇ, ਇਹਨਾਂ ਤੇ ਜੋ ਕਾਰਵਾਈ ਬਣਦੀ ਸੀ ਉਹ ਕਰ ਦਿੱਤੀ ਆ। ਤੇ ਉਸ ਤੋਂ ਬਾਅਦ ਇਹਨਾਂ ਦੇ ਪਰਿਵਾਰ ਤੇ ਜਿਹੜੇ ਕੰਪਲੇਂਟ ਦਿੱਤੀ ਸੀ, ਸਾਰੇ ਪਰਿਵਾਰਾਂ ਤੇ ਇਹਨਾਂ ਨੇ ਹਮਲਾ ਕਰ ਦਿੱਤਾ ਹਥਿਆਰ ਲੈ ਕੇ। ਉਹ ਵਿਚਾਰੇ ਦੀ ਉਂਗਲ ਵੀ ਵੱਢ ਹੋਈ ਇੱਕ ਦੀ। ਤੇ ਮੈਨੂੰ ਤਾਂ ਬਾਕੀ ਪਤਾ ਨਹੀਂ, ਬਾਕੀ ਦਾ ਤੁਹਾਡੇ ਤੋਂ ਪਤਾ ਲੱਗਦਾ ਕਿ ਤੁਹਾਡੇ ਤੇ ਬਲੇਮ ਲਾਏ, ਮੈਨੂੰ ਪਤਾ ਨਹੀਂ ਕਿਸ ਤਰ੍ਹਾਂ ਦੇ ਬਲੇਮ ਲਾਏ ਆ। ਮੈਂ ਤਾਂ ਉਸ ਟਾਈਮ ਤੇ ਹਾਜ਼ਰ ਵੀ ਨਹੀਂ ਸੀਗਾ, ਠੀਕ ਨਹੀਂ। ਮੈਨੂੰ ਲੋਕਾਂ ਨੇ ਕਿਹਾ ਭਾਜੀ ਤੁਸੀਂ ਨਹੀਂ ਜਾਣਾ, ਦੇਖੋ ਇਹ ਜਨਾਨੀ ਹੈਗੀ ਆ ਉਦਾਂ ਦੀ ਵੀ ਇਹਨੇ ਕੱਪੜਿਆਂ ਦਾ ਇਲਜ਼ਾਮ ਤੁਹਾਡੇ ਤੇ ਜ਼ਰੂਰ ਲਾਊ। ਮੈਨੂੰ ਨਹੀਂ ਪਤਾ ਹਾਲੇ ਕੀ, ਮੈਂ ਬਾਅਦ ਚ ਦੇਖੂੰਗਾ ਵੀਡੀਓ ਵੀ ਕੀ ਇਲਜ਼ਾਮ ਲਾਏ ਆ। ਮੇਰੇ ਹਿਸਾਬ ਨਾਲ ਮੇਰੇ ਹਿਸਾਬ ਨਾਲ ਉਹੀ ਹਥਿਆਰ ਹੋ ਸਕਦਾ ਇਹਦਾ। ਸ਼ੁਰੂ ਤੋਂ ਮੈਨੂੰ ਕਹਿ ਰਹੀ ਸੀ ਮੈਂ ਤੇਰੇ ਉੱਪਰ ਲੰਮੀ ਪੈਣਾ, ਮੈਂ ਕੱਪੜੇ ਪਾੜਨੇ।
ਕਾਰਨ ਤੁਹਾਡੇ ਕਿਉਂ ਕਿਉਂ ਕਹਿ ਰਹੇ ਜਿੱਦਾਂ?
ਦੇਖੋ ਜੀ, ਜਿਹੜਾ ਕਹਿੰਦੇ ਹੁੰਦੇ ਆ ਵੀ ਸੱਚਾਈ ਤੇ ਚੱਲਦਾ, ਉਹਦਾ ਹਥਿਆਰ ਜਨਾਨੀ ਦਾ ਇੱਕੋ ਹੀ ਹੁੰਦਾ ਆ। ਉਹ ਹੁਣ ਪ੍ਰਸ਼ਾਸਨ ਨੇ ਦੇਖਣਾ ਹੈ ਕਿ ਕੀ ਹਥਿਆਰ ਚੱਲਦਾ।
ਤੁਸੀਂ ਪਹਿਲਾਂ ਕੋਈ ਕੰਪਲੇਂਟ ਨਹੀਂ ਦਿੱਤੀ ਕੋਈ ਇਹਨਾਂ ਦੇ ਖਿਲਾਫ?
ਕੰਪਲੇਂਟ ਮੈਂ ਦਿੱਤੀ ਹੈ ਜੀ, ਮੈਂ ਦੋ ਤਿੰਨ ਵਾਰੀ ਪਹਿਲਾਂ ਵੀ ਦਿੱਤੀਆਂ ਕੰਪਲੇਂਟਾਂ ਵੀ ਇਹ ਜਨਾਨੀ ਆ ਜੀ ਇੱਦਾਂ ਤੇ ਮੈਨੂੰ ਧਮਕੀਆਂ ਦਿੰਦੀ ਆ, ਕੱਲੀ ਗੱਡੀ ਦੇਖ ਕੇ ਮੈਨੂੰ ਰੋਕਦੀ ਵੀ ਆ ਤੇ ਗਾਲੀ ਗਲੋਚ ਕਰਦੀ ਆ, ਸ਼ੀਸ਼ਿਆਂ ਤੇ ਹੱਥ ਮਾਰਦੀ ਆ, ਕੱਪੜੇ ਪਾੜਨ ਨੂੰ ਹਮੇਸ਼ਾ ਹੀ ਤਿਆਰ ਰਹਿੰਦੀ ਆ।
ਹੂੰ।
ਤੇ ਮੈਂ ਤੁਹਾਨੂੰ ਵੀਡੀਓ ਵੀ ਦਿਖਾ ਸਕਦਾ, ਮੇਰੇ ਘਰ ਦੇ ਅੱਗੋਂ ਰਾਤੀ ਵੀ ਘੁੰਮਦੀ ਸੀ, ਮੈਂ ਬਾਹਰ ਬਹਿਣਾ ਆਪਣੇ ਘਰ ਦੇ ਬਾਹਰ, ਤੇ ਰਾਤੀ ਵੀ ਘੁੰਮਦੀ ਸੀਗੀ ਲੈ ਕੇ ਵੀ ਮੈਂ ਜੇ ਮੌਕਾ ਮਿਲਿਆ ਤਾਂ ਮੈਂ ਹੁਣੇ ਪਾੜ ਦੇਣੀ ਇਹ ਲੜਾਈ।
ਤੇ ਪੁਲਿਸ ਨੇ ਕੋਈ ਐਕਸ਼ਨ ਨਹੀਂ ਲਿਆ ਕੋਈ ਇਹਨਾਂ ਤੇ ਫਿਰ?
ਪੁਲਿਸ ਨੇ ਕਿਹਾ ਸੀ, ਇਹਨੂੰ ਸਮਝਾਇਆ ਸੀ ਇੱਕ ਦੋ ਵਾਰੀ, ਕਹਿੰਦੀ ਭਾਜੀ ਮੈਂ ਨਹੀਂ ਮੁੜ ਕੇ ਜਾਊਂਗੀ ਘਰ ਦੇ ਬਾਹਰ ਇਹਨਾਂ ਦੇ, ਮੈਂ ਲੰਘੂੰਗੀ ਨਹੀਂ, ਮੇਰਾ ਕੋਈ ਉੱਧਰ ਲੈਣ ਦੇਣ ਨਹੀਂ। ਹੁਣ ਫੇਰ ਰਾਤ ਪ- ਦੋ ਤਿੰਨ ਦਿਨ ਉਹ ਫੇਰ ਜਾ ਰਹੇ ਲਗਾਤਾਰ।
ਸਰ, ਇਹ ਜਿਹੜੀ ਵਾਰਦਾਤ ਹੋਈ ਆ, ਲੜਾਈ ਝਗੜਾ ਹੋਇਆ, ਤੁਸੀਂ ਮੌਕੇ ਤੇ ਸੀਗੇ?
ਨਹੀਂ ਜੀ ਨਹੀਂ, ਮੈਂ ਨੀ ਮੌਕੇ ਤੇ ਸੀਗਾ। ਮੈਂ ਤਾਂ ਸਾਡੇ ਗੁਆਂਢ ਜਿਹੜੀ ਡੈਥ ਹੋਈ ਸੀ, ਮੈਂ ਉਹਦੀ ਤਿਆਰੀਆਂ ਵਿੱਚ ਸੀਗਾ, ਸੰਸਕਾਰ ਕਰਨ
ਕਿਹੜੀ ਟੀਮ ਸੀ, ਕੌਣ ਸੀਗੇ ਅਫਸਰ ਜਿਹੜੇ ਆਏ ਸੀ ਅੱਜ?
ਇਹ ਇਹ ਵੀ ਨਹੀਂ ਜੀ ਮੈਨੂੰ ਪਤਾ, ਇਹ ਵੀ ਨਹੀਂ ਪਤਾ, ਇਹ ਤਾਂ ਕਾਰਪੋਰੇਸ਼ਨ ਵਾਲੇ ਦੱਸ ਸਕਦੇ ਆ ਵੀ ਕਿਹੜੀ ਟੀਮ।
ਨਹੀਂ, ਤੁਸੀਂ ਐਮਸੀ ਆ ਮਹੱਲੇ ਦੇ, ਤੁਹਾਨੂੰ ਦੱਸਿਆ ਹੀ ਹੋਊਗਾ ਕਾਰਪੋਰੇਸ਼ਨ ਨੇ ਕੋਈ ਬੰਦੇ ਆ ਰਹੇ ਜਾਂ ਨਹੀਂ?
ਆਏ ਸੀਗੇ, ਮੇਰਾ ਖਿਆਲ ਆ ਬਈ ਹੈਲਥ ਡਿਪਾਰਟਮੈਂਟ ਤੋਂ ਆਏ ਸੀਗੇ ਤੇ ਉਹ ਜੇਸੀਬੀ ਲੈ ਕੇ ਆਏ ਸੀ। ਮੈਨੂੰ ਉਹਨਾਂ ਨੇ ਕਿਹਾ ਵੀ ਹੈਲਥ ਡਿਪਾਰਟਮੈਂਟ ਨੂੰ ਤੁਸੀਂ ਐਪਲੀਕੇਸ਼ਨ ਦਿਓ, ਅਸੀਂ ਉੱਥੇ ਦਿੱਤੀ ਸੀ।